ਬਾਲੀਵੁੱਡ ਅਭਿਨੇਤਰੀ ਕਰੀਨਾ ਕਪੂਰ ਖਾਨ ਦੇ ਫੈਨਸ ਲਈ ਵੱਡੀ ਖੁਸ਼ਖਬਰੀ ਹੈ। ਕਰੀਨਾ ਨੇ ਅੱਜ ਬੇਟੇ ਨੂੰ ਜਨਮ ਦਿੱਤਾ ਹੈ। ਕਰੀਨਾ ਨੇ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਬੇਟੇ ਨੂੰ ਜਨਮ ਦਿੱਤਾ, ਜਿੱਥੇ ਪੂਰਾ ਖਾਨ ਅਤੇ ਕਪੂਰ ਪਰਿਵਾਰ ਮੌਜੂਦ ਰਿਹਾ। ਕਰਨ ਜੋਹਰ ਨੇ ਟਵੀਟ ਕਰ ਦੱਸਿਆ ਕਿ ਬੱਚੇ ਦਾ ਨਾਮ ਤੈਮੂਰ ਅਲੀ ਖਾਨ ਰੱਖਿਆ ਹੈ।
संभाल के ओए, संभाल के। क्या आप बता सकते हैं कि सलमान खान की शादी कब होगी?
अरे लेके जाओ इसको यहाँ से, इससे पहले कि मुर्गा बना दूं मैं इसको यहाँ पर।
ਅਕਸ਼ੇ ਕੁਮਾਰ ਦੀ ਫਿਲਮ ਜੌਲੀ ਐਲਐਲਬੀ ਦੋ ਦਾ ਧਮਾਕੇਦਾਰ ਟ੍ਰੇਲਰ ਰਿਲੀਜ਼ ਹੋਇਆ, ਜਿਸ ਵਿੱਚ ਹੁਮਾ ਕੁਰੈਸ਼ੀ, ਅਨੂ ਕਪੂਰ ਅਤੇ ਸੌਰਭ ਸ਼ੁਕਲਾ ਵੀ ਮੁੱਖ ਕਿਰਦਾਰਾਂ 'ਚ ਨੇ। ਟ੍ਰੇਲਰ ਵਿੱਚ ਅਕਸ਼ੇ ਆਪਣੀ ਵਕਾਲਤ ਦਾ ਹੁਨਰ ਵਿਖਾ ਰਹੇ ਨੇ। ਇਹ ਫਿਲਮ ਦਸ ਫਰਵਰੀ ਨੂੰ ਰਿਲੀਜ਼ ਹੋਵੇਗੀ। ਬੀਤੀ ਰਾਤ ਸਟਾਰਡਸਟ ਅਵਾਰਡ ਦਾ ਆਯੋਜਨ ਕੀਤਾ ਗਿਆ, ਜਿਸ 'ਚ ਸਲਮਾਨ ਖਾਨ ਦੀ ਫਿਲਮ ਸੁਲਤਾਨ ਨੂੰ ਬੈਸਟ ਫਿਲਮ ਦਾ ਅਵਾਰਡ ਮਿਲਿਆ, ਜਦਕਿ ਕਰਨ ਦੀ ਐ ਦਿਲ ਹੈ ਮੁਸ਼ਕਿਲ ਸਭ ਤੋਂ ਵੱਧ ਛੇ ਅਵਾਰਡ ਹਾਸਲ ਕਰਨ 'ਚ ਕਾਮਯਾਬ ਰਹੀ। ਇਹਨਾਂ ਅਵਾਰਡਸ ਦੇ ਵਿੱਚ ਅਮਿਤਾਭ ਬੱਚਨ ਨੂੰ ਪਿੰਕ ਲਈ ਬੈਸਟ ਐਕਟਰ ਦਾ ਅਵਾਰਡ ਮਿਲਿਆ, ਜਦਕਿ ਬੈਸਟ ਐਕਟਰੈਸ ਦਾ ਪੁਰਸਕਾਰ ਅਨੁਸ਼ਕਾ ਸ਼ਰਮਾ ਦੇ ਹਿੱਸੇ ਆਇਆ। ਇਸ ਦੇ ਇਲਾਵਾ ਐ ਦਿਲ ਹੈ ਮੁਸ਼ਕਿਲ ਲਈ ਕਰਨ ਜੌਹਰ ਨੂੰ ਬੈਸਟ ਡਾਇਰੈਕਟਰ ਦਾ ਅਵਾਰਡ ਮਿਲਿਆ। ਅਵਾਰਡਸ ਦੌਰਾਨ ਰੈੱਡ ਕਾਰਪੇਟ ਤੇ ਸਿਤਾਰਿਆਂ ਨੇ ਖੂਬ ਜਲਵੇ ਬਿਖੇਰੇ, ਜਿਨ੍ਹਾਂ 'ਚੋਂ ਸੋਨਮ ਕਪੂਰ ਦੀ ਟਰਾਂਸਪੇਰੈਂਟ ਡਰੈਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਸੋਨਮ ਨੂੰ ਫਿਲਮ ਨੀਰਜਾ 'ਚ ਉਹਨਾਂ ਦੀ ਬਿਹਤਰੀਨ ਅਦਾਕਾਰੀ ਲਈ ਐਡੀਟਰਸ ਚੋਇਸ ਬੈਸਟ ਐਕਟਰੈਸ ਦੇ ਅਵਾਰਡ ਨਾਲ ਨਵਾਜ਼ਿਆ ਗਿਆ। ਸਲਮਾਨ ਖਾਨ ਦੀ ਗਰਲਫ੍ਰੈਂਡ ਯੂਲੀਆ ਵੰਤੂਰ ਵੀ ਰੈੱਡ ਕਾਰਪੇਟ ਤੇ ਨਜ਼ਰ ਆਈ। ਰੈੱਡ ਕਾਰਪੇਟ ਲਈ ਯੂਲੀਆ ਨੇ ਰੈੱਡ ਗਾਊਨ ਨੂੰ ਚੁਣਿਆ, ਜਿਸ ਤੋਂ ਬੇਹੱਦ ਖੂਬਸੂਰਤ ਲੱਗ ਰਹੀ ਸੀ। ਸਲਮਾਨ ਖਾਨ ਵੀ ਰੈੱਡ ਕਾਰਪੇਟ ਤੇ ਦਿਖੇ। ਪਾਕਿਸਤਾਨ ਦੇ ਸਿਨੇਮਾ ਘਰਾਂ ਵਿੱਚ ਸਥਾਈ ਰੋਕ ਮਗਰੋਂ ਭਾਰਤੀ ਫਿਲਮਾਂ ਦਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ, ਜੋ ਉੜੀ ਹਮਲੇ ਪਿੱਛੋਂ ਦੋਹਾਂ ਦੇਸ਼ਾਂ ਵਿਚਾਲੇ ਵਧੇ ਤਣਾਅ ਦੇ ਕਾਰਨ ਬੰਦ ਕਰ ਦਿੱਤਾ ਗਿਆ ਸੀ। ਦੁਬਾਰਾ ਸ਼ੁਰੂ ਕੀਤੇ ਗਏ ਪ੍ਰਦਰਸ਼ਨ ਦੌਰਾਨ ਫਰੀਕੀ ਅਲੀ ਸਭ ਤੋਂ ਪਹਿਲਾਂ ਵਿਖਾਈ ਜਾਣ ਵਾਲੀ ਫਿਲਮ ਬਣੀ ਹੈ। ਪਾਕਿਸਤਾਨ ਦੇ ਥੀਏਟਰ ਮਾਲਿਕਾਂ ਨੇ ਰੋਕ ਹਟਾ ਲਈ, ਪਰ ਮਹਾਰਾਸ਼ਟਰ ਨਵਨਿਰਮਾਣ ਸੈਨਾ ਮੁਤਾਬਕ ਉਹ ਭਾਰਤੀ ਫਿਲਮਾਂ 'ਚ ਪਾਕਿਸਤਾਨੀ ਕਲਾਕਾਰਾਂ ਵੱਲੋਂ ਕੰਮ ਕਰਨ ਦਾ ਵਿਰੋਧ ਕਰਦੀ ਰਹੇਗੀ। ਐਮਐਨਐਸ ਮੁਤਾਬਕ ਜਦੋਂ ਤੱਕ ਪਾਕਿਸਤਾਨ ਭਾਰਤ ਦੀ ਧਰਤੀ ਤੇ ਹਮਲੇ ਬੰਦ ਨਹੀਂ ਕਰਦਾ, ਉਦੋਂ ਤੱਕ ਉਹਨਾਂ ਦਾ ਵਿਰੋਧ ਜਾਰੀ ਰਹੇਗਾ। ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਨੇ ਐਲਾਨ ਕੀਤਾ ਹੈ ਕਿ ਉਹ ਸਤਾਈ ਦਸੰਬਰ ਨੂੰ ਆਪਣੇ ਇਕੰਜਵੇਂ ਜਨਮਦਿਨ ਮੌਕੇ ਆਪਣੀ ਐਪ ਲਾਂਚ ਕਰਨਗੇ। ਸਲਮਾਨ ਨੇ ਟਵਿੱਟਰ ਤੇ ਇੱਕ ਤਸਵੀਰ ਸ਼ੇਅਰ ਕਰ ਐਲਾਨ ਕੀਤਾ, ਜਿਸ ਦੇ ਨਾਲ ਉਹਨਾਂ ਲਿਖਿਆ ਹੈ, ਸਤਾਈ ਦਸੰਬਰ ਨੂੰ ਮੇਰੇ ਐਪ ਦਾ ਜਨਮਦਿਨ, ਇਹ ਐਪ ਸਿਰਫ ਤੁਹਾਡੇ ਲਈ। ਬਾਲੀਵੁੱਡ ਦੀ ਮੋਸਟ ਅਵੇਟਡ ਫਿਲਮ ਰਈਸ ਵਿੱਚ ਸਨੀ ਲਿਓਨ ਲੈਲਾ ਮੈਂ ਲੈਲਾ ਗਾਣੇ ਤੇ ਥਿਰਕਦੀ ਨਜ਼ਰ ਆਏਗੀ। ਇਹ ਗਾਣਾ ਇੱਕੀ ਦਸੰਬਰ ਨੂੰ ਰਿਲੀਜ਼ ਹੋਏਗਾ, ਜਿਸ ਤੋਂ ਪਹਿਲਾਂ ਗੀਤ ਦਾ ਟੀਜ਼ਰ ਰਿਲੀਜ਼ ਕੀਤਾ ਗਿਆ, ਜਿਸ 'ਤੇ ਸਨੀ ਦੀਆਂ ਅਦਾਵਾਂ ਦੀ ਝਲਕ ਵਿਖ ਰਹੀ ਹੈ। ਦੰਗਲ ਦੀ ਅਭਿਨੇਤਰੀ ਸਾਕਸ਼ੀ ਤੰਵਰ ਦਾ ਕਹਿਣਾ ਹੈ ਕਿ ਉਹਨਾਂ ਦੇ ਸਹਿ ਅਭਿਨੇਤਾ ਆਮਿਰ ਖਾਨ ਵਿੱਚ ਬੱਚਿਆਂ ਵਰਗਾ ਉਤਸ਼ਾਹ ਹੈ ਅਤੇ ਉਹ ਜੋ ਵੀ ਕਰਦੇ ਨੇ ਪੂਰੇ ਜਨੂੰਨ ਨਾਲ ਕਰਦੇ ਨੇ। ਇੱਥੋਂ ਤੱਕ ਕਿ ਉਹ ਬੱਚਿਆਂ ਵਾਂਗ ਹਰ ਗੱਲ ਪੁੱਛਦੇ ਨੇ ਤੇ ਜਾਣਨ ਦੀ ਕੋਸ਼ਿਸ਼ ਕਰਦੇ ਨੇ। ਰਿਤਿਕ ਰੋਸ਼ਨ ਅਤੇ ਯਾਮੀ ਗੌਤਮ ਦੀ ਫਿਲਮ ਕਾਬਿਲ ਦਾ ਦੂਸਰਾ ਟ੍ਰੇਲਰ ਰਿਲੀਜ਼ ਹੋ ਗਿਆ, ਜਿਸ ਵਿੱਚ ਰਿਤਿਕ ਅਤੇ ਯਾਮੀ ਦੀ ਸ਼ਾਨਦਾਰ ਕੈਮਿਸਟਰੀ ਵਿਖਾਈ ਦੇ ਰਹੀ ਹੈ, ਜੋ ਬਲਾਈਂਡ ਕਪਲ ਦੀ ਭੂਮਿਕਾ 'ਚ ਨੇ। ਕਾਬਿਲ ਪੱਚੀ ਜਨਵਰੀ ਨੂੰ ਰਿਲੀਜ਼ ਹੋਏਗੀ।
ਧਰਤੀ ਤੇ ਡਿੱਗਿਆ ਏ ਟੁੱਟ ਕੇ ਅੰਬਰ ਤੋਂ ਇੱਕ ਤਾਰਾ।
ਪੰਜਾਬੀ ਗਾਇਕ ਕੰਠ ਕਲੇਰ ਦੇ ਗੀਤ ਬ੍ਰੋਕਨ ਹਾਰਟ ਦਾ ਟੀਜ਼ਰ ਰਿਲੀਜ਼ ਹੋਇਆ। ਇੱਕ ਸੈਡ Song ਹੈ ਜਿਸ ਨੂੰ ਮਿਊਜ਼ਿਕ ਪ੍ਰਿੰਸ ਘੁੰਮਣ ਨੇ ਦਿੱਤਾ ਹੈ। ਗੀਤ ਦੀ ਵੀਡੀਓ ਕਾਫੀ ਸ਼ਾਨਦਾਰ ਲੱਗ ਰਹੀ ਹੈ। ਕੰਠ ਕਲੇਰ ਨੂੰ ਸੈਡ Songs ਲਈ ਜਾਣਿਆ ਜਾਂਦਾ ਹੈ। ਪੂਰਾ ਗੀਤ ਚੌਵੀ ਦਸੰਬਰ ਨੂੰ ਰਿਲੀਜ਼ ਹੋਵੇਗਾ।